ਰਾਮਾਂ ਮੰਡੀ ਦੀ ਗਣਪਤੀ ਕਲੋਨੀ ਦੇ ਵਿੱਚ ਦਰਸ਼ਨਾ ਦੇਵੀ ਅਤੇ ਅਸ਼ੋਕ ਕੁਮਾਰ ਦੀ ਵਿਆਹ ਦੀ ਬੱਤੀਵੀਂ ਵਰ੍ਹੇਗੰਢ ਨੂੰ ਸਮਰਪਿਤ ਸਤਸੰਗ ਕਰਵਾਏ ਗਏ। ਇਸ ਮੌਕੇ ਰਾਮਾਂ ਮੰਡੀ ਸੁੰਦਰਕਾਂਡ ਮਹਿਲਾ ਮੰਡਲ ਦੀਆਂ ਔਰਤਾਂ ਵੱਲੋਂ ਕੀਰਤਨ ਕੀਤਾ ਗਿਆ। ਸ਼ਰਧਾਲੂ ਇੰਦਰਪ੍ਰੀਤ ਕੌਰ ਮੱਕੜ ਨੇ ਸਮੂਹ ਸੁੰਦਰਕਾਂਡ ਮਹਿਲਾ ਮੰਡਲ ਰਾਮਾ ਦੀਆਂ ਮਹਿਲਾਵਾਂ ਵੱਲੋਂ ਸਿੰਗਲਾ ਪਰਿਵਾਰ ਨੂੰ ਵਧਾਈ ਦਿੱਤੀ ਤੇ ਦਰਸ਼ਨਾ ਰਾਣੀ ਤੇ ਅਸ਼ੋਕ ਕੁਮਾਰ ਨੂੰ ਉਹਨਾਂ ਦੇ ਵਿਆਹ ਦੀ ਵਰ੍ਹੇਗੰਢ ਮੌਕੇ ਕਰਵਾਈ ਗਈ ਸਤਸੰਗ ਦੀ ਸ਼ਲਾਘਾ ਕੀਤੀ।
ਅੱਜ ਮੇਰੀ ਸਹੇਲੀ ਦੀ, ਦਰਸ਼ਨਾ ਦੇਵੀ ਦੀ ਬੱਤੀਵੀਂ ਮੈਰਿਜ ਐਨੀਵਰਸਰੀ ਹੈ, ਜਿਸ ਦੇ ਵਿੱਚ ਇਹਨਾਂ ਨੇ ਆਪਣੇ ਸਾਧ ਸੰਗਤ ਬੁਲਾਈ ਹੈ ਤੇ ਇਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਹੈ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਆਪਣੇ ਦਿਲੋਂ ਤਹਿ ਵਧਾਈ ਦਿੰਦੀ।
ਆਈਆਂ ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਬਹੁਤ ਸਵਾਗਤ ਕਰਦੀ ਹਾਂ। ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ ਮੇਰੇ ਵੱਲੋਂ। ਸਾਡੀ ਬੱਤੀਵੀਂ ਮੈਰਿਜ ਐਨੀਵਰਸਰੀ ਹੈ ਅੱਜ। ਬਸ ਜਿਹੜੀਆਂ ਸੰਗਤਾਂ ਆਈਆਂ ਨੇ, ਉਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸ਼ੁਕਰੀਆ।